ਵਰਕਰ ਸਾਥੀ ਅੱਗੇ ਆਉਣ ਲੱਗੇ, ਅਸੀਂ ਇੱਦਾਂ ਹੀ ਚਲੇ ਜਾਵਾਂਗੇ। ਅਗਰ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ, ਅਸੀਂ ਸਿਰਫ ਸਾਡਾ ਮੁੱਖ ਮੰਤਰੀ ਆ, ਸਾਡੇ ਲੋਕ ਸਾਨੂੰ ਗ੍ਰਿਫਤਾਰ ਕਰਨਾ ਗ੍ਰਿਫਤਾਰ ਕਰਨਾ, ਪਰ ਅਸੀਂ ਆਪਣੀ ਮੰਗ ਦੇ ਵਿੱਚ ਇੱਦਾਂ ਅੱਗੇ ਵਧਾਂਗੇ ਤੇ ਅੱਗੇ ਵਧਦੇ ਰਹਾਂਗੇ। ਬੈਠੇ ਇਹ ਵਰਕਰ ਯੂਨੀਅਨ ਜਿੰਦਾਬਾਦ। ਤੁਰੋ ਯਾਰ।
ਕੋਈ ਧੱਕਾ ਨਹੀਂ ਮਾਰਿਆ। ਸਾਡੇ ਨਾਲ ਸੌ ਮੀਟਰ ਹੋਈ ਤੋਂ ਪਹਿਲਾਂ।
ਪਲੀਜ਼ ਮੈਂ ਮੀਡੀਆ ਨੂੰ ਕਹੂੰਗਾ, ਇਹ ਕੋਈ ਤਰੀਕਾ ਹੈ ਯਾਰ?
ਅਸੀਂ ਅੱਗੇ ਵਧ ਰਹੇ। ਸਾਡੇ ਘਰਾਂ ਚੋਂ ਰਾਸ਼ਨ ਮੁੱਕਿਆ ਬਾਈ, ਦੋ ਸਾਲ ਕਿਹੜਾ ਬਿਨਾ ਦਾ ਪੰਦਰਾਂ ਸਾਲ ਹੋ ਗਏ ਸਾਨੂੰ ਫ੍ਰੀ ਕੰਮ ਕਰਦੇ ਨੂੰ, ਦੋ ਸਾਲ ਹੋ ਗਏ ਧਾਰਾ ਤੇ ਬੈਠੇ।
ਪ੍ਰਧਾਨ ਜੀ, ਆ ਪੰਜ ਕੇ ਜਣੇ ਤੁਸੀਂ ਮੈਨੂੰ ਮਿਲੋਗੇ ਸਾਈਡ ਤੇ ਆ ਕੇ। ਸਿੱਧਾ ਮਾਰਿਆ ਨਾ ਤੇਰੇ।
ਕਰ ਲੈਣਾ ਬਾਈਟ ਸਰ।
ਚੰਦ ਰੁਪਏ ਦੇ ਕੇ ਸਾਨੂੰ ਬਰਾਤਾ, ਬਾਕੀ ਸਾਰਾ ਪੈਸਾ ਸਾਡਾ ਵਾਪਸ ਕਰਤਾ। ਅਸੀਂ ਲੰਪੀ ਦੇ ਵਿੱਚ ਕੰਮ ਕੀਤਾ, ਦਿਨ ਕੋ ਰਾਤ ਕੀਤਾ, ਸਾਡਾ ਕਸੂਰ ਕੀ ਹੈ? ਅੱਜ ਅਸੀਂ ਆਹ ਰਾਹ ਅਪਣਾਇਆ। ਸਾਨੂੰ ਬੇਸ਼ੱਕ ਥਾਣੇ ਚ ਲੈ ਜਾਓ, ਕੋਈ ਚੱਕਰ ਨਹੀਂ, ਸਾਨੂੰ ਵੀ ਘਰੇ ਜਾਣ ਦਾ ਕੋਈ ਸ਼ੌਂਕ ਨਹੀਂਗਾ। ਸਾਨੂੰ ਤੁਸੀਂ ਮਾਰੋ ਤਾਂ ਮਰੀ ਚੰਗਾ।
ਕੰਮ ਕੀਤਾ, ਚੱਲ ਜਾਨ ਤੱਕ ਨਹੀਂ ਦੇਖਿਆ ਉਹਦੀ।
ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਡਿਊਟੀ ਕਰਦੇ ਹੋ?
ਮੈਂ ਸਦਰ ਧੂਰੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੀ ਇੱਕ ਪੱਗ ਲਾ ਦਿੱਤੀ?
ਅਸੀਂ ਸਰ ਇੱਥੇ ਡਿਊਟੀ ਤੇ ਖੜੇ ਸੀ ਤੇ ਇਹ ਪ੍ਰਦਰਸ਼ਨਕਾਰੀ ਜਦੋਂ ਇੱਧਰੋਂ ਆਏ, ਇਹਨਾਂ ਨੇ ਆਨਸਰ ਸਾਨੂੰ ਧੱਕਾ ਮਾਰਿਆ ਤੇ ਸਾਡੀ ਪੱਗ ਥੱਲੇ।
ਕੀ ਨਾਮ ਹੈ ਸਰ?
ਸੁਭਾਸ਼ ਸਿੰਘ ਨਾਮ ਹੈ ਜੀ ਮੇਰਾ।
ਸੁਭਾਸ਼ ਜੀ, ਅੱਜ ਕਿਹੜੀ ਯੂਨੀਅਨ ਦੇ ਵੱਲੋਂ ਕੀ ਗੱਲਬਾਤ?
ਇਹ ਸਾਡੀ ਵੈਟਰਨਰੀ ਏਆਈ ਵਰਕਰ ਯੂਨੀਅਨ ਪੂਰੇ ਪੰਜਾਬ ਤੋਂ, ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅੱਜ ਸੰਗਰੂਰ ਵਿਖੇ ਜਿਹੜੇ ਪਹੁੰਚੇ ਵਰਕਰ ਸਾਥੀ। ਪਹਿਲਾ ਨੰਬਰ ਤਾਂ ਮੈਂ ਤੁਹਾਡਾ ਚੈਨਲ ਵਾਲਿਆਂ ਦਾ, ਸਾਰਿਆਂ ਦਾ, ਸਾਥੀਆਂ ਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਇਹ ਫਰਿਆਦ ਨੂੰ ਉਸ ਭਗਵੰਤ ਮਾਨ ਜਿਹੜਾ, ਜਿਹਨੂੰ ਆਪਾਂ ਕਹਿ ਲਈਏ ਵੀ ਬਹੁਤ ਜ਼ਿਆਦਾ ਜ਼ਾਲਮ ਸਰਕਾਰ ਹੈ। ਅਸੀਂ ਪਿਛਲੇ ਚੌਦਾਂ ਸਾਲਾਂ ਤੋਂ, ਪੰਦਰਾਂ ਤੋਂ ਲਗਾਤਾਰ ਵੈਟਰਨਰੀ ਏਆਈ ਵਰਕਰ ਯੂਨੀਅਨ ਜਿਹੜੀ ਹੈ ਪਸ਼ੂ ਪਾਲਣ ਵਿਭਾਗ ਦੇ ਵਿੱਚ ਬਿਨਾਂ ਕਿਸੇ ਮਿਹਨਤਾਨੇ ਤੋਂ, ਪਿਸ- ਬਿਨਾਂ ਕਿਸੇ ਤਨਖਾਹ ਤੋਂ ਕੰਮ ਕਰ ਰਹੀ ਹੈ, ਜਿਹਦੇ ਵਿੱਚ ਸਾਨੂੰ ਸਰਕਾਰ ਵੱਲੋਂ ਜੋ ਵੀ ਡਿਊਟੀਆਂ ਲਾਈਆਂ ਜਾਂਦੀਆਂ ਨੇ ਵੱਡੇ ਅਫਸਰਾਂ ਵੱਲੋਂ, ਅਸੀਂ ਉਹਨਾਂ ਦੀ ਡਿਊਟੀਆਂ ਦਾ ਸਿਰ ਮੱਥੇ ਕੰਮ ਕਰਦੇ ਆ ਜੀ। ਜਿਹੜੀ ਵੈਕਸੀਨ ਹੈ, ਕਿਸੇ ਤਰ੍ਹਾਂ ਦੀ ਵੈਕਸੀਨ ਆਉਂਦੀ ਹੈ, ਸਾਡੇ ਵਰਕਰ ਹੀ ਵੈਕਸੀਨ ਕਰ ਰਹੇ ਨੇ। ਜੇ ਜਨਗਣਨਾ ਹੁੰਦੀ ਹੈ ਪਸ਼ੂਆਂ ਦੀ, ਪਸ਼ੂ ਗਣਨਾ ਹੁੰਦੀ ਹੈ, ਉਹਦੇ ਵਿੱਚ ਵੀ ਸਾਡੇ ਵਰਕਰ ਜਿਹੜੇ ਆ ਬਹੁਤ ਹੀ ਤਨਦੇਹੀ ਨਾਲ ਕੰਮ ਕਰਦੇ ਆ, ਜਿਹਦੇ ਬਦਲੇ ਸਾਨੂੰ ਸਰਕਾਰ ਕਿਸੇ ਤਰ੍ਹਾਂ ਕੁਝ ਵੀ ਨਹੀਂ ਦੇ ਰਹੀ। ਉਸ ਫਰਿਆਦ ਨੂੰ ਅਸੀਂ ਅੱਜ ਸੰਗਰੂਰ ਵਿਖੇ ਲੈ ਕੇ ਆਏ ਸੀ, ਪਰ ਤੁ- ਤੁਸੀਂ ਦੇਖ ਹੀ ਰਹੇ ਹੋ ਜਿਹਦੇ ਵਿੱਚ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਜਿਨ੍ਹਾਂ ਨੇ ਸਾ- ਜਿਨ੍ਹਾਂ ਨੇ ਸਾਡੀ ਅੱਜ ਉਸ ਫਰਿਆਦ ਨੂੰ ਸੁਣਨ ਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਮੁੱਕੀ ਕੀਤਾ। ਅਸੀਂ ਅੱਜ ਉਸ ਜਿਹੜਾ ਜ਼ਾਲਮ ਭਗਵੰਤ ਮਾਨ ਸਰਕਾਰ ਹੈ, ਉਹਦੇ ਤੱਕ ਫਰਿਆਦ ਲੈ ਕੇ ਜਾਣੀ ਸੀ, ਪਰ ਉੱਥੇ ਤੱਕ ਸਾਨੂੰ ਉਹਨਾਂ ਨੇ ਪਹੁੰਚਣ ਨਹੀਂ ਦਿੱਤਾ। ਇੱਥੇ ਹੀ ਸਾਨੂੰ ਕੁੱਟਮਾਰ ਦੀ ਕੋਸ਼ਿਸ਼ ਤਾਂ ਉਹਨਾਂ ਕਰੀ ਹੈ, ਸਾਡੇ ਤੇ ਲਾਠੀਚਾਰਜ ਕਰਨ ਦੀ, ਪਰ ਅਸੀਂ ਸ਼ਾਂਤਮਈ, ਜੇ ਅਸੀਂ ਦੋ ਸਾਲ ਢਾਈ ਸਾਲ ਉੱਥੇ ਸ਼ਾਂਤਮਈ ਬੈਠੇ ਹਾਂ ਤੇ ਅਸੀਂ ਵੀ ਇੱਥੇ ਇੱਥੇ ਵੀ ਬੈਠਣ ਨੂੰ ਤਿਆਰ ਹਾਂ ਸ਼ਾਂਤ ਸ਼ਾਂਤਮਈ। ਅਠਾਹਠ ਸੈਕਟਰ ਮੁਹਾਲੀ 'ਚ ਸਾਨੂੰ ਦੋ ਸਾਲ ਹੋ ਗਏ ਸ਼ਾਂਤਮਈ ਬੈਠਿਆਂ ਨੂੰ। ਸਾਨੂੰ ਅੱਜ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਨੇ ਕਹਿੰਦਾ ਪੀਸਫੁਲ, ਪੀਸਫੁਲ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਪੀਸਫੁਲ ਹੈ ਕੀ? ਦੋ ਸਾਲਾਂ ਚੋਂ ਅਸੀਂ ਪੀਸਫੁਲ ਬੈਠੇ ਹਾਂ, ਪਰ ਅੱਜ ਜੇ ਸਾਡੀ ਸੁਣਵਾਈ ਨਾ ਹੋਵੇਗੀ, ਅਸੀਂ ਅੱਜ ਕਰੋ ਜਾਂ ਮਰੋ ਨੀਤੀ ਤੇ ਹੈਗੇ ਹਾਂ। ਅਸੀਂ ਮਰਨਾ ਮਨਜ਼ੂਰ ਹੈ, ਪਰ ਅਸੀਂ ਆਪਦਾ ਹੱਕ ਲੈ ਤੋਂ।